ਤੁਐ ਪ੍ਰਸਾਦ ਭੁਯੰਗ ਪ੍ਰਿਆਤ ਛੰਦ। ਤੇਰੀ ਕਿਰਪਾ ਨਾਲ ਭੁਯੰਗ ਪ੍ਰਿਆਤ ਛੰਦ। ਨਾ ਰਾਗੰ ਨਾ ਰੰਗੰ ਨਾ ਰੂਪੰ ਨਾ ਰੇਖੰ। ਹੇ ਪ੍ਰਭੂ, ਤੇਰਾ ਕਿਸੇ ਨਾਲ ਨਾ ਤਾਂ ਵਿਸ਼ੇਸ਼ ਪ੍ਰੇਮ ਹੈ, ਨਾ ਤੇਰਾ ਕੋਈ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ। ਨਾ ਮੋਹਨ ਨਾ ਕ੍ਰੋਹੰ ਨਾ ਦਰੋਹੰ ਨਾ ਦ્વੈਖੰ। ਨਾ ਕਿਸੇ ਨਾਲ ਕੋਈ ਵਿਸ਼ੇਸ਼ ਮੋਹ ਹੈ, ਨਾ ਕ੍ਰੋਧ ਹੈ, ਨਾ ਧ੍ਰੋਹ ਹੈ, ਨਾ ਦ્વੈਸ਼ ਹੈ। ਨਾ ਕਰਮੰ ਨਾ ਭਰਮੰ ਨਾ ਜਨਮੰ ਨਾ ਜਾਤੰ। ਨਾ ਕੋਈ ਵਿਸ਼ੇਸ਼ ਕਰਮ ਹੈ, ਨਾ ਭਰਮ ਹੈ, ਨਾ ਜਨਮ ਹੈ, ਨਾ ਜਾਤ ਹੈ। ਨਾ ਮਿੱਤਰੰ ਨਾ ਸਤਰੰ ਨਾ ਪਿਤਰੰ ਨਾ ਮਾਤੰ। ਨਾ ਕੋਈ ਵਿਸ਼ੇਸ਼ ਮਿੱਤਰ ਹੈ, ਨਾ ਵੈਰੀ ਹੈ, ਨਾ ਪਿਓ ਹੈ ਅਤੇ ਨਾ ਮਾਤਾ ਹੈ। ਨਾ ਨੇਹੰ ਨਾ ਗੇਹੰ ਨਾ ਕਾਮਨ ਨਾ ਧਾਮਨ। ਤੇਰਾ ਕਿਸੇ ਨਾਲ ਕੋਈ ਵਿਸ਼ੇਸ਼ ਸਨੇਹ ਨਹੀਂ ਹੈ, ਨਾ ਘਰ ਹੈ, ਨਾ ਕਾਮਨਾ ਹੈ, ਨਾ ਠਿਕਾਣਾ ਹੈ। ਨਾ ਪੁੱਤਰਨ ਨਾ ਮਿੱਤਰਨ ਨਾ ਸਤਰਨ ਨਾ ਭਾਮੰ। ਨਾ ਪੁੱਤਰ ਹੈ, ਨਾ ਮਿੱਤਰ ਹੈ, ਨਾ ਵੈਰੀ ਹੈ, ਨਾ ਇਸਤਰੀ। ਅਲੇਖੰ ਅਪੇਖੰ ਅਜੋਨੀ ਸਰੂਪੰ। ਤੁਸੀਂ ਅਲੇਖ, ਅਭੇਖ, ਅਜੂਨੀ ਸਰੂਪ ਵਾਲੇ ਹੋ। ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਰੂਪੰ। ਸਦਾ ਸਿੱਧੀ ਦੇਣ ਵਾਲੇ, ਬੁੱਧੀ ਦੇਣ ਵਾਲੇ ਅਤੇ ਮਹਾਨ ਰੂਪ ਵਾਲੇ ਹੋ। ਨਹੀਂ ਜਾਣ ਜਾਈ ਕਛੂ ਰੂਪ ਰੇਖੰ। ਉਸ ਪ੍ਰਭੂ ਦੀ ਕੁਛ ਕੋ ਵੀ ਰੂਪ ਰੇਖਾ ਨਹੀਂ ਜਾਣੀ ਜਾਂਦੀ। ਕਹਾ ਬਾਸ ਤਾਕੋ ਫਿਰੈ ਕੌਣ ਪੇਖੰ। ਉਸ ਦਾ ਵਾਸਾ ਕਿੱਥੇ ਹੈ ਅਤੇ ਕਿਸ ਭੇਖ ਵਿੱਚ ਫਿਰਦਾ ਹੈ। ਕਹਾ ਨਾਮ ਤਾਕੈ ਕਹਾ ਕੈ ਕਹਾਵੈ। ਉਸ ਦਾ ਕੀ ਨਾਂ ਹੈ ਅਤੇ ਕਿੱਥੋਂ ਦਾ ਕਿਹਾ ਜਾਂਦਾ ਹੈ। ਕਹਾ ਕੈ ਬਖਾਨੋ ਕਹੇ ਮੋ ਨਾ ਆਵੈ। ਉਸ ਬਾਰੇ ਕੀ ਕਹਿ ਕੇ ਦੱਸਾਂ, ਕਿਉਂਕਿ ਉਹ ਕਹਿਣੇ ਵਿੱਚ ਨਹੀਂ ਆਉਂਦਾ। ਨਾ ਰੋਗਨ ਨਾ ਸੋਗਨ ਨਾ ਮੋਹਨ ਨਾ ਮਾਤਾ। ਉਸ ਨੂੰ ਨਾ ਰੋਗ ਹੈ, ਨਾ ਸੋਗ ਹੈ, ਨਾ ਮੋਹ ਹੈ, ਨਾ ਖੁਮਾਰ ਮਾਤਨ ਹੈ। ਨਾ ਕਰਮਨ ਨਾ ਭਰਮਨ ਨਾ ਜਨਮਨ ਨਾ ਜਾਤੰ।
ਨਾ ਕਰਮ ਹੈ, ਨਾ ਭਰਮ ਹੈ, ਨਾ ਜਨਮ ਹੈ, ਨਾ ਜਾਤ ਹੈ। ਅਦਵੇਖੰ ਅਪੇਖੰ ਅਜੋਨੀ ਸਰੂਪੇ। ਉਹ ਦ્વੈਸ਼ ਰਹਿਤ, ਭੇਖ ਰਹਿਤ ਅਤੇ ਅਜੂਨੀ ਸਰੂਪ ਵਾਲਾ ਹੈ। ਨਮੋ ਏਕ ਰੂਪੇ, ਨਮੋ ਏਕ ਰੂਪੇ। ਉਸ ਇੱਕ ਰੂਪ ਵਾਲੇ ਨੂੰ ਨਮਸਕਾਰ ਹੈ, ਇੱਕ ਰੂਪ ਵਾਲੇ ਨੂੰ ਨਮਸਕਾਰ ਹੈ। ਪਰਯੰ ਪਰਾ ਪਰਮ ਪ੍ਰਗਿਆ ਪ੍ਰਕਾਸ਼ੀ। ਉਹ ਪਰਮ ਸੱਤਾ ਪਰੇ ਤੋਂ ਪਰੇ ਹੈ, ਸ੍ਰੇਸ਼ਟ ਬੁੱਧੀ ਪ੍ਰਗਿਆ ਨੂੰ ਪ੍ਰਕਾਸ਼ਿਤ ਕਰਨ ਵਾਲੀ ਹੈ। ਅਛੇਦਨ ਅਛੈ ਆਦ ਅਦਵੈ ਅਬਿਨਾਸੀ। ਛੇਦਨ ਤੋਂ ਰਹਿਤ, ਨਾਸ ਤੋਂ ਰਹਿਤ, ਮੁੱਢ ਕਦੀਮੀ, ਦ્વੈਤ ਤੋਂ ਰਹਿਤ ਅਤੇ ਅਵਿਨਾਸ਼ੀ ਹੈ। ਨਾ ਜਾਤਨ ਨਾ ਪਾਤਨ ਨਾ ਰੂਪੰ ਨਾ ਰੰਗੇ। ਉਸ ਦੀ ਨਾ ਜਾਤ ਹੈ, ਨਾ ਬਰਾਦਰੀ ਹੈ, ਨਾ ਰੂਪ ਹੈ ਅਤੇ ਨਾ ਹੀ ਰੰਗ। ਨਮੋ ਆਦ ਅਭੰਗੇ, ਨਮੋ ਆਦ ਅਭੰਗੇ। ਉਸ ਮੁੱਢ ਕਦੀਮੀ ਅਤੇ ਨਾਸ਼ ਤੋਂ ਰਹਿਤ ਨੂੰ ਨਮਸਕਾਰ ਹੈ। ਕਿਤੇ ਕ੍ਰਿਸ਼ਨ ਸੇ ਕੀਟ ਕੋਟੈ ਉਪਾਏ। ਉਸਨੇ ਕ੍ਰਿਸ਼ਨ ਵਰਗੇ ਕਿਤਨੇ ਹੀ ਕਰੋੜਾਂ ਕੀੜੇ ਪੈਦਾ ਕੀਤੇ ਹਨ। ਉਸਾਰੇ ਗੜੇ ਫੇਰ ਮੇਟੇ ਬਣਾਏ। ਪਹਿਲਾਂ ਉਸਾਰੇ, ਫਿਰ ਧਰਤੀ ਵਿੱਚ ਗੱਡ ਦਿੱਤੇ, ਫਿਰ ਬਣਾਏ ਅਤੇ ਮਿਟਾ ਦਿੱਤੇ। ਅਗਾਧੇ ਅਬੈ ਆਦ ਅਦਵੈ ਅਬਿਨਾਸੀ। ਉਹ ਪਰਮਾਤਮਾ ਅਤ ਗੰਭੀਰ, ਭੈ ਰਹਿਤ, ਆਦ ਦ્વੈਤ ਰਹਿਤ, ਅਵਿਨਾਸ਼ੀ ਹੈ। ਪਰਯੰ ਪਰਾ ਪਰਮ ਪੂਰਨ ਪ੍ਰਕਾਸ਼ੀ। ਉਹ ਪਰੇ ਤੋਂ ਪਰੇ, ਪਰਮ ਸ੍ਰੇਸ਼ਟ ਅਤੇ ਪੂਰਨ ਪ੍ਰਕਾਸ਼ਮਈ ਹੈ। ਨਾ ਆਦੰ ਨਾ ਬਿਆਦੰ ਅਗਾਧੰ ਸਰੂਪੇ। ਉਸ ਪਰਮਾਤਮਾ ਨੂੰ ਨਾ ਆਦ ਮਾਨਸਿਕ ਬਿਮਾਰੀ ਹੈ, ਨਾ ਬਿਆਦ ਸਰੀਰਕ ਰੋਗ ਹੈ। ਉਹ ਅਤ ਗੰਭੀਰ ਅਗਾਧ ਰੂਪ ਵਾਲਾ ਹੈ। ਅਖੰਡਿਤ ਪ੍ਰਤਾਪ ਆਦ ਅਛੈ ਵਿਭੂਤੇ। ਉਹ ਅਖੰਡ ਪ੍ਰਤਾਪ ਵਾਲਾ, ਆਦ ਸਰੂਪ ਅਤੇ ਨਾ ਨਸ਼ਟ ਹੋਣ ਵਾਲੀ ਸੰਪਤੀ ਵਿਭੂਤੀ ਵਾਲਾ ਹੈ। ਨਾ ਜਨਮੰ ਨਾ ਮਰਨ ਨਾ ਵਰਣੰ ਨਾ ਵਿਆਧੇ। ਉਸ ਦਾ ਨਾ ਜਨਮ ਹੁੰਦਾ ਹੈ, ਨਾ ਮਰਨ ਹੁੰਦਾ ਹੈ, ਨਾ ਕੋਈ ਰੰਗ ਵਰਣ ਹੈ ਅਤੇ ਨਾ ਹੀ ਰੋਗ ਹੈ।
ਅਖੰਡੇ ਪ੍ਰਚੰਡੇ ਅਦੰਡੇ ਅਸਾਧੇ। ਉਹ ਅਖੰਡ, ਪ੍ਰਚੰਡ, ਅਦੰਡ, ਜਿਸ ਨੂੰ ਦੰਡ ਨਾ ਦਿੱਤਾ ਜਾ ਸਕੇ ਅਤੇ ਅਸਾਧ ਹੈ। ਨਾ ਨੇਹੰ ਨਾ ਗੇਹੰ ਸਨੇਹੰ ਸਨਾਥੇ। ਉਸ ਨੂੰ ਨਾ ਕੋਈ ਵਿਸ਼ੇਸ਼ ਨੇਹ ਹੈ, ਨਾ ਉਸ ਦਾ ਕੋਈ ਘਰ, ਨਾ ਕੋਈ ਸਨੇਹੀ ਹੈ ਅਤੇ ਨਾ ਹੀ ਸਾਥੀ। ਉਦੰਡੇ ਅਮੰਡੇ ਪ੍ਰਚੰਡੇ ਪਰਮਾਥੇ। ਉਹ ਨਿਡਰ, ਸਾਜ ਸਜਾਵਟ ਤੋਂ ਪਰੇ, ਪ੍ਰਚੰਡ ਅਤੇ ਵਿਰੋਧੀਆਂ ਦਾ ਨਾਸ਼ ਕਰਨ ਵਾਲਾ ਹੈ। ਨਾ ਜਾਤੇ ਨਾ ਪਾਤੇ ਨਾ ਸਤਰੇ ਨਾ ਮਿੱਤਰੇ। ਉਸ ਦੀ ਨਾ ਜਾਤ ਹੈ ਨਾ ਬਿਰਾਦਰੀ, ਉਸ ਦਾ ਨਾ ਕੋਈ ਵੈਰੀ ਹੈ ਨਾ ਹੀ ਮਿੱਤਰ। ਸੋ ਭੂਤੇ ਭਵਿੱਖੇ ਭਵਾਨੇ ਅਚਿੱਤਰੇ। ਉਹ ਭੂਤ, ਵਰਤਮਾਨ ਅਤੇ ਭਵਿੱਖ ਵਿੱਚ ਮੌਜੂਦ ਹੈ ਅਤੇ ਨਿਰੰਕਾਰ ਅਚਿੱਤਰ ਰੂਪ ਵਾਲਾ ਹੈ। ਨਾ ਰਾਇੰ ਨਾ ਰੰਕੰ ਨਾ ਰੂਪੰ ਨਾ ਰੇਖੰ। ਉਹ ਨਾ ਰਾਜਾ ਹੈ ਨਾ ਭਿਖਾਰੀ ਹੈ, ਉਸ ਦਾ ਨਾ ਕੋਈ ਰੂਪ ਹੈ ਨਾ ਰੇਖਾ। ਨਾ ਲੋਭੰ ਨਾ ਚੋਭੰ ਅਭੂਤੰ ਅਭੇਖੰ। ਉਸ ਨੂੰ ਨਾ ਕੋਈ ਲੋਭ ਹੈ ਨਾ ਦੁੱਖ ਹੈ। ਉਹ ਸਰੀਰ ਭੂਤ ਰਹਿਤ ਅਤੇ ਭੇਖ ਰਹਿਤ ਹੈ। ਨਾ ਸਤਰੰ ਨਾ ਮਿੱਤਰੰ ਨਾ ਨੇਹੰ ਨਾ ਗੇਹੰ। ਉਸ ਦਾ ਨਾ ਕੋਈ ਵੈਰੀ ਹੈ ਨਾ ਮਿੱਤਰ ਹੈ, ਨਾ ਸਨੇਹ ਹੈ ਅਤੇ ਨਾ ਹੀ ਕੋਈ ਘਰ ਹੈ। ਸਦੈਵੰ ਸਦਾ ਸਰਬ ਸਰਬਤਰ ਸਨੇਹੰ। ਉਹ ਸਦੀਵੀ, ਹਮੇਸ਼ਾ ਸਭ ਵਿੱਚ ਵਿਆਪਤ ਅਤੇ ਸਭ ਨਾਲ ਸਨੇਹ ਕਰਨ ਵਾਲਾ ਹੈ। ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ। ਉਸ ਨੂੰ ਨਾ ਕੋਈ ਕਾਮਨਾ ਹੈ ਨਾ ਕ੍ਰੋਧ ਹੈ, ਨਾ ਲੋਭ ਹੈ ਅਤੇ ਨਾ ਹੀ ਮੋਹ। ਅਜੋਨੀ ਅਛੈ ਆਦ ਅਦਵੈ ਅਜੋਹੰ। ਉਹ ਅਜੂਨੀ, ਨਸ਼ਟ ਨਾ ਕੀਤੇ ਜਾ ਸਕਣ ਵਾਲਾ, ਮੁੱਢ ਕਦੀਮੀ, ਅਦਵੈਤ ਅਤੇ ਅਦਿੱਖ ਸਰੂਪ ਵਾਲਾ ਹੈ। ਨਾ ਜਨਮੰ ਨਾ ਮਰੰ ਨਾ ਵਰਣੰ ਨਾ ਵਿਆਧੰ। ਉਹ ਨਾ ਜੰਮਦਾ ਹੈ ਨਾ ਮਰਦਾ ਹੈ, ਉਸ ਦਾ ਨਾ ਕੋਈ ਰੰਗ ਹੈ ਨਾ ਹੀ ਕਲੰਕ ਹੈ। ਨਾ ਰੋਗੰ ਨਾ ਸੋਗੰ ਅਭੈ ਨਿਰਬਿਖਾਦੰ। ਉਸ ਦਾ ਨਾ ਕੋਈ ਰੋਗ ਹੈ ਅਤੇ ਨਾ ਹੀ ਸੋਗ ਹੈ। ਉਹ ਅਭੈ ਅਤੇ ਵਾਦ ਵਿਵਾਦ ਤੋਂ ਰਹਿਤ ਹੈ। ਅਛੇਦੰ ਅਭੇਦੰ ਅਕਰਮੰ ਅਕਾਲੰ। ਉਹ ਅਛੇਦ, ਅਭੇਦ, ਨਿਸ਼ਕਰਮਾ ਅਤੇ ਕਾਲ ਰਹਿਤ ਹੈ।
ਅਖੰਡੰ ਅਭੰਡੰ ਪ੍ਰਚੰਡੰ ਅਪਾਲੰ। ਅਖੰਡ ਅਭੰਡ, ਭੰਡੇ ਜਾਣ ਤੋਂ ਉੱਚਾ, ਪ੍ਰਚੰਡ ਅਤੇ ਅਪਾਲ, ਬਿਨਾਂ ਕਿਸੇ ਦੁਆਰਾ ਪਾਲੇ ਜਾਣ ਵਾਲਾ ਹੈ। ਨਾ ਤਾਤੰ ਨਾ ਮਾਤੰ ਨਾ ਜਾਤੰ ਨਾ ਪਾਇੰ। ਉਸ ਦਾ ਨਾ ਕੋਈ ਪਿਤਾ ਹੈ, ਨਾ ਮਾਤਾ, ਨਾ ਜਨਮ ਹੈ ਅਤੇ ਨਾ ਹੀ ਦੇਹੀ। ਨਾ ਨੇਹੰ ਨਾ ਗੇਹੰ ਨਾ ਕਰਮੰ ਨਾ ਕਾਇੰ। ਉਸ ਦਾ ਨਾ ਕਿਸੇ ਨਾਲ ਕੋਈ ਵਿਸ਼ੇਸ਼ ਸਨੇਹ ਹੈ, ਨਾ ਕੋਈ ਘਰ ਹੈ, ਨਾ ਕੋਈ ਕਰਮ ਹੈ ਅਤੇ ਨਾ ਹੀ ਕਾਇਆ ਹੈ। ਨਾ ਰੂਪੰ ਨਾ ਭੂਪੰ ਨਾ ਕਾਇੰ ਨਾ ਕਰਮੰ। ਉਸ ਦਾ ਨਾ ਕੋਈ ਰੂਪ ਹੈ, ਨਾ ਹੀ ਉਸ ਉੱਪਰ ਕੋਈ ਰਾਜਾ ਹੈ, ਨਾ ਕੋਈ ਕਾਇਆ ਹੈ ਅਤੇ ਨਾ ਹੀ ਕਰਮ। ਨਾ ਤਰਾਸੰ ਨਾ ਪ੍ਰਾਸੰ ਨਾ ਭੇਦੰ ਨਾ ਭਰਮੰ। ਉਸ ਨੂੰ ਨਾ ਕੋਈ ਡਰ ਹੈ, ਨਾ ਝਗੜਾ ਜਾਂ ਬਖੇੜਾ ਹੈ, ਨਾ ਕੋਈ ਭੇਦ ਹੈ ਅਤੇ ਨਾ ਹੀ ਭਰਮ। ਸਦੈਵੰ ਸਦਾ ਸਿੱਧ ਬ੍ਰਿਧੰ ਸਰੂਪੇ। ਉਹ ਨਿਤ ਹੈ, ਸਦਾ ਸਿੱਧ ਹੈ ਅਤੇ ਬ੍ਰਿਧ ਰੂਪ ਵਾਲਾ ਹੈ। ਨਮੋ ਏਕ ਰੂਪੇ ਨਮੋ ਏਕ ਰੂਪੇ। ਉਸ ਇੱਕ ਰੂਪ ਵਾਲੇ ਨੂੰ ਨਮਸਕਾਰ ਹੈ, ਉਸ ਇੱਕ ਰੂਪ ਵਾਲੇ ਨੂੰ ਨਮਸਕਾਰ ਹੈ। ਨਿਰੁਕਤੰ ਪ੍ਰਭਾ ਆਦ ਅਨੁਕਤੰ ਪ੍ਰਤਾਪੇ। ਹੇ ਪ੍ਰਭੂ, ਤੂੰ ਨਾ ਕਹੀ ਜਾ ਸਕਣ ਵਾਲੀ ਪ੍ਰਭਾ ਦਾ ਸੁਆਮੀ ਹੈ। ਆਦਿ ਕਾਲ ਤੋਂ ਹੀ ਨਾ ਕਥਨ ਕੀਤੇ ਜਾ ਸਕਣ ਵਾਲੇ ਪ੍ਰਤਾਪ ਵਾਲਾ ਹੈ। ਅਜੁਗਤੰ ਅਛੈ ਆਦ ਅਵਿਕਤੰ ਅਥਾਪੇ। ਤੂੰ ਕਿਸੇ ਹੋਰ ਦੇ ਧਿਆਨ ਨਾਲ ਸੰਯੁਕਤ ਨਹੀਂ। ਤੂੰ ਨਾ ਛੇਦੇ ਜਾ ਸਕਣ ਵਾਲਾ, ਮੁੱਢ ਕਦੀਮੀ, ਵਿਕਾਰ ਰਹਿਤ ਅਤੇ ਥਾਪਿਆ ਨਾ ਜਾ ਸਕਣ ਵਾਲਾ ਹੈ। ਬੇਭੁਗਤੰ ਅਛੈ ਆਦ ਅਛੈ ਸਰੂਪੇ। ਨਾ ਭੋਗੇ ਜਾ ਸਕਣ ਵਾਲੇ, ਨਾਸ਼ ਨਾ ਹੋ ਸਕਣ ਵਾਲੇ, ਮੁੱਢ ਕਦੀਮੀ, ਵਿਨਾਸ਼ ਤੋਂ ਉੱਪਰ ਸਰੂਪ ਵਾਲੇ। ਨਮੋ ਏਕ ਰੂਪੇ ਨਮੋ ਏਕ ਰੂਪੇ। ਇੱਕ ਰੂਪ ਵਾਲੇ ਤੈਨੂੰ ਨਮਸਕਾਰ ਹੈ, ਇੱਕ ਰੂਪ ਵਾਲੇ ਤੈਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।